ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ, PB ਤੀਹ FARM BHUTTIWALA channel ਤੇ ਤੁਹਾਡਾ ਸਵਾਗਤ ਆ ਬਾਈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਵੀਰ ਭਰਾ ਰਹਿੰਦੇ ਆ, ਕਿਉਂਕਿ ਆਪਾਂ ਵੀ ਸਾਰੀ ਜਾਣਕਾਰੀ ਆਪਣੇ YouTube channel ਤੇ ਦਿਆ ਕਰਾਂਗੇ। Instagram ਤੇ ਵੀਡੀਓ ਸ਼ਾਰਟ ਹੋਣ ਕਰਕੇ ਬਈ ਗੱਲ ਦੀ ਸਮਝ ਨਹੀਂ ਆਉਂਦੀਗੀ। ਅੱਜ ਵੀ ਆਪਾਂ ਹੋ ਤਾਂ ਲੇਟ ਹੀ ਗਏ, ਤਾਂ ਵੀ ਤੁਹਾਨੂੰ ਵੀ ਇਹ ਜਾਣਕਾਰੀ ਦੇਣੀ ਬਹੁਤ ਜ਼ਰੂਰੀ ਸੀਗੀ, ਕਿਉਂਕਿ ਜਾਨਵਰ ਬਾਈ ਲੋਕਾਂ ਦੇ ਬਹੁਤ ਜ਼ਿਆਦਾ ਢਿੱਲੇ ਹੋ ਜਾਂਦੇ ਆ, ਫੋਨ ਬਹੁਤ ਜ਼ਿਆਦਾ ਆਈ ਜਾਂਦੇ ਆ ਵੀ ਠੰਡ ਨਾਲ ਇਕੱਠੇ ਜਿਹੇ ਹੋ ਜਾਂਦੇ ਆ। ਉਹਨਾਂ ਵਾਸਤੇ ਪ੍ਰੋਪਰ ਇਲਾਜ ਲੈ ਕੇ ਆਏ ਆ ਬਈ ਤੁਹਾਡੇ ਵਾਸਤੇ, ਉਹ ਦੱਸਣ ਲੱਗੇ ਆ ਵੀ ਜਾਨਵਰ ਨੂੰ ਕਿਵੇਂ ਸੈੱਟ ਕਰਨਾ, ਕਿਉਂਕਿ ਜਦੋਂ ਕੇਰਾਂ ਜਾਨਵਰ ਢਿੱਲਾ ਹੋ ਜੇ ਤਾਂ ਮਰਦਾ ਹੀ ਹੁੰਦਾ ਜ਼ਿਆਦਾਤਰ। ਪਰ ਆਪਾਂ ਵੀ ਤੁਹਾਨੂੰ ਇਲਾਜ ਦੱਸਾਂਗੇ, ਜਾਨਵਰ ਬਚਣ ਦੇ ਸੌ ਚੋਂ ਸੌ ਚਾਂਸ ਹੋਣਗੇ। ਆ ਜਾ ਬਈ। ਆਹ ਪੱਠੀ ਆ ਬਈ, ਇਹਨੂੰ ਠੰਡ ਲੱਗੀ ਆ, ਇਹਨੂੰ ਠੰਡ ਲੱਗੀ ਤਾਂ ਗਲਾ ਵੀ ਬੋਲੀ ਜਾਂਦਾ। ਇਹਦਾ ਇਲਾਜ ਕਰਾਂਗੇ ਬਈ ਆਪਾਂ, ਠੀਕ ਆ। ਆਹ ਦਵਾਈਆਂ ਬਈ, ਆਹ ਤਾਂ ਹੋ ਗਿਆ ਸ਼ਹਿਦ ਬਈ, ਠੀਕ ਆ, ਆਹ ਸ਼ਹਿਦ ਹੋ ਗਿਆ ਤੇ ਆਹ ਹੋ ਗਿਆ ਸੁਹਾਗਾ ਤੇ ਆਹ ਹੋ ਗਈ ਹੈਂਗ ਬਈ, ਠੀਕ ਆ। ਇਹ ਇਲਾਜ ਹੈਗਾ ਇਧਰਲਾ, ਨਾਲ ਅੰਗਰੇਜ਼ੀ ਇਲਾਜ ਵੀ ਕਰਾਂਗੇ ਆਪਾਂ। ਆਹ ਹੈਗਾ ਮੀਕਾਸੀਨ ਦਾ ਟੀਕਾ, ਇਹਨੂੰ ਮੀਕਾਸੀਨ ਕਹਿ ਦਿੰਦੇ ਆ, ਇਨਫੈਕਸ਼ਨ ਚੱਕਣ ਤੋਂ ਆ ਬਈ ਇਹ। ਤੇ ਆਹ ਹੈਗਾ ਜੈਂਟਾਮਾਈਸਿਨ, ਤੇ ਇਹ ਆਪਾਂ ਵੀ ਇਹਦੇ ਨਾਲ ਸ਼ੂਗਰ ਵਾਲੀ ਸਿਰਿੰਜ ਨਾਲ ਲਾਵਾਂਗੇ, ਨਾਲੇ ਤੁਹਾਨੂੰ ਦੱਸਾਂਗੇ ਵੀ ਕਿੱਥੇ ਜੇ ਲਾਉਣਾ, ਤੇ ਧਿਆਨ ਨਾਲ ਦੇਖ ਲਿਓ ਬਈ। ਆਪਾਂ ਹੁਣ ਇਹ ਪਹਿਲਾਂ ਵੀ ਆ ਮੀਕਾਸੀਨ ਲਾਉਣਾ ਆਪਾਂ, ਇਨਫੈਕਸ਼ਨ ਹੁੰਦੀ ਆ ਅੰਦਰ ਜਾਨਵਰ ਦੇ ਤੇ ਤਾਂ ਇਕੱਠਾ ਜਿਹਾ ਜਾਂਦਾ। ਇਹ ਲਾਉਣਾ ਆਪਾਂ ਛੇ ਤੋਂ ਸੱਤ ਟੱਕ ਲਾਉਣਾ। ਆਹ ਵੇਖ, ਆਹ ਪੰਜ ਤੀਕ ਪੰਜ ਟੱਕ ਬਣਦੇ ਆ, ਉਦੋਂ ਬਾਅਦ ਆਹ ਜਿਵੇਂ ਪੁਆਇੰਟ ਹੁੰਦੇ ਆ, ਇਹ ਲਾਉਣੇ ਆ ਬਈ। ਤੇ ਆਪਾਂ ਨੂੰ ਭਰ ਲੈਣਾ ਸ਼ੂਗਰ ਵਾਲੀ ਸਿਰਿੰਜ। ਇਹ ਭਰ ਕੇ ਲਾਉਣਾ ਆਪਾਂ ਬਈ, ਯਾਨੀ ਕਿ ਸੱਤ ਕੁ ਟੱਕ ਵਿੱਚ ਹੌਲੀ ਹੌਲੀ ਆਉਂਦਾ ਹੁੰਦਾ ਟੀਕਾ, ਥੋੜ੍ਹਾ ਜਿਹਾ ਸੰਘਣਾ ਹੁੰਦਾ। ਫੁੱਲ ਰਿਜ਼ਲਟ ਮਿਲੂਗਾ ਬਈ ਤੁਹਾਨੂੰ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀ ਵੱਧ ਤੋਂ ਵੱਧ, ਤਾਂ ਜੋ ਤੁਹਾਡੇ ਤੱਕ ਸਾਰੀਆਂ ਜਾਣਕਾਰੀ ਵਾਲੀਆਂ ਵੀਡੀਓ ਆ ਸਕਣ। ਆਹ ਹੋ ਗਏ ਵੀ ਸੱਤ ਟੱਕ, ਠੀਕ ਆ। ਆਹ ਖੜਾ ਜਾਨਵਰ, ਇਹਨੂੰ ਠੰਡ ਲੱਗੀ ਆ, ਇਕੱਠਾ ਹੋਇਆ ਖੜਾ। ਇਹਦੇ ਲਾਉਣਾ ਕਿੱਥੇ ਆ ਬਈ? ਇੱਥੇ ਲਾਉਣਾ ਆਪਾਂ ਇਹ, ਇਹਦੀ ਆਹ ਸਿੱਪ ਚ ਲਾਉਣਾ ਇੱਥੇ ਕਰਕੇ।
ਹੌਲੀ ਹੌਲੀ ਲਾਉਣਾ ਇਹ ਵੀ, ਥੋੜਾ ਜਿਹਾ ਸੰਘਣਾ ਹੁੰਦਾ ਟੀਕਾ। ਉੱਤੋਂ ਮਾੜਾ ਜਿਹਾ ਨੱਪ ਦੇਣਾ, ਮਲਣਾ ਨਹੀਂ, ਨੱਪਣਾ। ਹੁਣ ਵੀ ਆਪਾਂ ਲਾਉਣਾ ਜੈਂਟਾਮਾਈਸਿਨ। ਆ ਵੀ ਜੈਂਟਾਮਾਈਸਿਨ ਇਹ ਭੰਨ ਲਿਆ ਆਪਾਂ, ਤੇ ਇਹ ਬੁਖਾਰ ਤੋਂ ਜਿਵੇਂ ਹੁੰਦਾ, ਬੁਖਾਰ ਬਖੂਰ ਹੁੰਦਾ ਜਾਨਵਰ ਨੂੰ, ਇਹ ਵੀ ਇੰਨਾ ਹੀ ਲਾਉਣਾ ਬਈ ਜਾਨਵਰ ਦੇ। ਇਹਦੇ ਵੀ ਆਪਾਂ ਪੁਆਇੰਟ ਖਿੱਚ ਲਿਆ ਸੱਤ, ਕਰ ਲਓ ਚੈੱਕ। ਆ ਵੀ ਇੱਧਰਲੇ ਪਾਸੇ ਲਾ ਦਿਓ। ਇਹਨੂੰ ਵੀ ਨੱਪ ਦਿਓ। ਬਈ ਵੱਧ ਤੋਂ ਵੱਧ ਸਪੋਰਟ ਕਰੋ, ਫੁੱਲ ਜਾਣਕਾਰੀ ਲੈ ਕੇ ਆਇਆ ਕਰਾਂਗੇ ਤੁਹਾਡੇ ਵਾਸਤੇ। ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਬਈ। ਇਹ ਵੀ ਆਪਾਂ ਟੀਕੇ ਦਿੱਤੇ ਆ ਲਾ ਦੋਨੇ, ਇਹ ਲਗਾਤਾਰ ਬਈ ਚਾਰ ਦਿਨ ਟ੍ਰੀਟਮੈਂਟ ਚੱਲੂਗਾ ਇਹ, ਠੀਕ ਆ। ਤੇ ਆਹ ਹੋ ਗਈ ਹਿੰਗ, ਆਹ ਹੋ ਗਿਆ ਸੁਹਾਗਾ। ਥੋੜਾ ਕੁੱਟਣਾ ਪਊਗਾ, ਮਾੜਾ ਜਿਹਾ ਕੁੱਟ ਲੈਨੇ ਇਹਨੂੰ, ਮਾੜਾ ਜਿਹਾ ਕੁੱਟ ਲੈਨੇ ਆ। ਸਾਰੀ ਜਾਣਕਾਰੀ ਲੈ ਕੇ ਆਵਾਂਗੇ ਬਈ, ਜਾਨਵਰ ਨੂੰ ਕਿਹੜਾ ਸਮਾਨ ਮਸਾਲਾ ਲਾਉਣਾ, ਤਿਆਰੀ ਵਾਸਤੇ ਮੁਰਗੇ ਦੀ ਖੁਰਾਕ, ਸਾਰਾ ਕੁਝ ਦੱਸਾਂਗੇ ਬਈ ਤਕਰੀਬਨ। ਪਰ ਬਈ ਆਪਾਂ ਨੂੰ ਸਪੋਰਟ ਕਰੋ ਫੁੱਲ। ਆਹ ਹਿੰਗ ਆ ਬਈ, ਇਹ ਠੰਡ ਤੋਂ ਹੁੰਦੀ ਆ, ਠੀਕ ਆ। ਇੰਨੀ ਸਾਰੀ ਇਹ ਪਾ ਲਓ, ਬਾਕੀ ਤੁਸੀਂ ਆਪ ਹੀ ਸਿਆਣੇ ਆ ਜਾਨਵਰ ਦੇ ਹਿਸਾਬ ਨਾਲ। ਇੰਨਾ ਸਾਰਾ ਸਮਾਨ ਬਣਾ ਲੈਣਾ ਤੇ ਇਹਨੂੰ ਐਂ ਤਲੀ ਤੇ ਪਾ ਕੇ, ਠੀਕ ਆ, ਤਲੀ ਤੇ ਪਾ ਕੇ ਸ਼ਹਿਦ ਚੱਕਣਾ ਐ ਕਰਕੇ, ਸ਼ਹਿਦ ਚੱਕ ਕੇ ਇਹਨੂੰ ਐਂ ਰਲਾ ਲਓ ਸ਼ਹਿਦ 'ਚ।
ਲਓ ਬਈ, ਪੱਕੇ ਟ੍ਰੀਟਮੈਂਟ ਆ ਬਈ, ਪੁਰਾਣੇ ਨੁਸਖੇ ਆ ਇਹ। ਇਹ ਵੀ ਹੁਣ ਆਪਾਂ ਦੇਣਾ ਇਹਨੂੰ। ਇੱਕ ਤਾਂ ਜਾਨਵਰ ਝਟਕਾ ਨਾ ਜਾਵੇ। ਐ ਚੜਾ ਕੇ ਉਂਗਲ ਤੇ ਐ ਜਾਣਾ ਚਾਹੀਦਾ ਅੰਦਰ। ਕਰ ਲਓ ਚੈੱਕ। ਮਾੜਾ ਜਿਹਾ ਥੱਲੇ ਨੂੰ ਖਿੱਚ ਦਿਓ, ਫੜ ਕੇ ਰੱਖੋ ਮਾੜਾ ਜਿਹਾ ਇਹਨੂੰ, ਕਿਉਂਕਿ ਨੇ ਛਿੱਕ ਜੀ ਮਾਰਤੀ, ਸਾਰਾ ਕੁਝ ਬਾਹਰ ਮਾਰੂਗੀ ਚੱਕ ਕੇ। ਲਓ ਵੀ ਸਮਾਨ ਤਕਰੀਬਨ ਤੁਰ ਗਿਆ ਗਾਂਹ ਨੂੰ। ਬਹੁਤ ਛੇਤੀ ਸੈੱਟ ਹੋ ਜੂਗੀ ਬਈ ਇਹ। ਹੁਣ ਬਈ ਇਹਦੇ ਸੇਕੇ ਲਾਉਣੇ ਐਂਡ ਤੇ, ਸੇਕੇ ਲਾ ਕੇ ਇਹਨੂੰ ਨਾਲ ਦੀ ਨਾਲ ਟਾੜ ਦੇਣਾ ਨਿੱਘੇ ਥਾਂ ਤੇ। ਹੁਣ ਆਪਾਂ ਸੇਕੇ ਲਾਉਣੇ ਆ ਇਹਦੇ। ਆ ਵੀ ਆਪਾਂ ਸੇਕੇ ਲਾਉਣ ਲੱਗੇ ਆ ਹੁਣ ਜਾਨਵਰ ਦੇ। ਪਹਿਲਾਂ ਤਾਂ ਆਪਾਂ ਤਵੇ ਤੇ ਪਾਣੀ ਪਾਉਣਾ। ਪਾਣੀ ਪਾ ਕੇ ਇਹਦੇ ਨਾਲ ਕੱਪੜਾ ਨਹੀਂ ਮੱਚਦਾ ਬਾਈ। ਜਿਹੜਾ ਤਵਾ ਵੀ ਆਪਣਾ ਸਪੈਸ਼ਲ ਇਸੇ ਕੰਮ ਵਾਸਤੇ ਰੱਖਿਆ। ਸੇਕੇ ਸੂਕੇ ਜਾਨਵਰ ਠੰਡ ਹੈਗੀ ਆ, ਕੋਈ ਨਾ ਕੋਈ ਸੇਕੇ ਮੰਗ ਹੀ ਲੈਂਦਾ। ਇਹਨੂੰ ਐ ਚੈੱਕ ਕਰਨਾ ਪਹਿਲਾਂ ਆਪਾਂ ਐਂ ਲਾ ਕੇ ਪੁੱਠੇ ਹੱਥ ਤੇ ਫੇਰ ਦੇਣਾ ਜਾਨਵਰ ਨੂੰ ਸੇਕਾ, ਕਿਉਂਕਿ ਬਾਹਲਾ ਗਰਮ ਵੀ ਹੋ ਜਾਂਦਾ ਨਾ ਇਹ।
ਆਪਾਂ ਵੀ ਤੁਹਾਨੂੰ ਕੋਈ ਵੀ ਜਾਣਕਾਰੀ ਦੇਵਾਂਗੇ, ਪਹਿਲਾਂ ਆਪਣੀ ਪਰਖੀ ਹੋਈ ਜਾਣਕਾਰੀ ਦੇਵਾਂਗੇ ਤੁਹਾਨੂੰ, ਫਾਲਤੂ ਗੱਲ ਨਹੀਂ ਕਰਦੇ ਕੋਈ ਵੀ ਬਾਈ। ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਬਾਈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ YouTube ਤੇ, ਫੁੱਲ ਵੀਡੀਓ ਪਾਇਆ ਕਰਾਂਗੇ। ਜਿੰਨੀਆਂ ਵੀ ਗੱਲਾਂ ਦੀ ਤੁਹਾਨੂੰ ਨਹੀਂ ਸਮਝ ਆਈ ਪਿੱਛੇ ਆਪਣੇ ਇੰਸਟਾਗ੍ਰਾਮ ਚੈਨਲ ਤੇ, ਸਾਰੀਆਂ ਬਈ ਆਪਾਂ ਇੱਧਰ ਪਾਵਾਂਗੇ, ਫੁੱਲ ਵਿਸਤਾਰ ਜਾਣਕਾਰੀ ਦੇਵਾਂਗੇ ਤੁਹਾਨੂੰ ਪੂਰੀ ਜਾਣਕਾਰੀ ਨਾਲ। ਬਸ ਐ ਸੇਕਣਾ ਪੂਰਾ ਚੰਗੀ ਤਰ੍ਹਾਂ ਜਾਨਵਰ ਨੂੰ। ਆ ਵੇਖੋ, ਐ ਚੰਗੀ ਤਰ੍ਹਾਂ ਧੌਣ ਧੂਣ ਸੇਕਣੀ ਆ ਬਾਈ। ਇਹ ਜਾਨਵਰ ਜਦੋਂ ਆਪਾਂ ਤਪਾਉਣੇ ਆ ਉਦੋਂ ਵੀ ਐ ਸੇਕਣਾ ਜਾਨਵਰ, ਤੁਹਾਨੂੰ ਪਹਿਲਾਂ ਵੀ ਵੀਡੀਓ ਪਾਈ ਆ। ਤੇ ਜੇ ਠੰਡ ਲੱਗੀ ਹੋਵੇ ਤਾਂ ਵੀ ਆਪਾਂ ਐ ਸੇਕਣਾ ਜਾਨਵਰ। ਜਿਵੇਂ ਆਪਾਂ ਟ੍ਰੀਟਮੈਂਟ ਦੱਸਾਂਗੇ ਬਾਈ ਉਵੇਂ ਟ੍ਰੀਟਮੈਂਟ ਕਰ ਲਿਆ ਕਰੋ, ਜਾਨਵਰ ਨਹੀਂ ਆਪਾਂ ਮਰਨ ਦਿੰਦੇਗੇ। ਬਾਕੀ ਜਿੰਨੀ ਜੋਗੇ ਹੈਗੇ ਆ ਬਾਈ, ਜਿੰਨੀ ਕੁ ਜਾਣਕਾਰੀ ਹੈਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਪਰ ਸਪੋਰਟ ਵੱਧ ਤੋਂ ਵੱਧ ਕਰੋ ਬਈ ਆਪਾਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਆਪਣੇ। ਪਾਣੀ ਹੋਰ ਪਾ ਲਾ, ਭਾਫ ਬਣ ਜਾਂਦੀ ਆ, ਜ਼ਿਆਦੇ ਗਰਮ ਆ ਹਜੇ। ਸਾਰੀ ਬਾਡੀ ਸੇਕਣੀ ਆ ਬਈ ਜਾਨਵਰ ਦੀ, ਜਿੰਨੀ ਵੀ ਬਾਡੀ ਹੈਗੀ ਨਾ ਸਾਰੀ ਸੇਕਣੀ ਆ ਬਈ। ਜਾਨਵਰ ਜਮਾਂ ਇੱਕ ਵਾਰੀ ਖੁੱਲ ਜੇ ਜਿਹੜਾ ਠੰਡ ਨਾਲ ਜਕੜਿਆ ਪਿਆ ਹੁੰਦਾ। ਹੁਣ ਆਪਾਂ ਨੂੰ ਥੱਲੋਂ ਸੇਕਣਾ ਚੰਗੀ ਤਰ੍ਹਾਂ। ਆ ਥੋੜਾ ਜ਼ਿਆਦਾ ਗਰਮ ਲੱਗ ਗਿਆ ਸੀ ਬਈ, ਤਾਂ ਕਰਕੇ ਜਾਨਵਰ ਬੁੜਕਿਆ ਸੀ, ਚੈੱਕ ਨਹੀਂ ਕੀਤਾ ਗਿਆ ਐਤਕੀ।
ਇਹ ਬਈ ਠੰਡ ਲੱਗਣ ਤੋਂ ਜਿਹੜਾ ਟ੍ਰੀਟਮੈਂਟ ਤੁਹਾਨੂੰ ਦੱਸੀ ਜਾਂਦੇ ਆ, ਇਹ ਪੱਕਾ ਟ੍ਰੀਟਮੈਂਟ ਆ ਬਾਈ। ਜਿਵੇਂ ਆਪਾਂ ਕਰੀ ਨੇ, ਐ ਕਰ ਲਓ ਜਾਨਵਰ ਨੂੰ ਕੁਛ ਦੀ ਬੈਠਣ ਵਾਲੀ ਜਗ੍ਹਾ ਵੀ ਸੇਕਣੀ ਆ। ਇਹਨੂੰ ਵੀ ਸੇਕਾ ਦੇ ਕੇ ਚੰਗੀ ਤਰ੍ਹਾਂ ਜਾਨਵਰ ਨੂੰ ਨਿੱਘੇ ਥਾਂ ਤੇ ਤਾੜਨਾ, ਜਿੱਥੇ ਹਵਾ ਨਾ ਪੈਂਦੀ ਵਿੱਚ, ਚਾਰੇ ਚੁਫੇਰੋਂ ਬੰਦ ਹੋਵੇ। ਹੁਣ ਆਪਾਂ ਇਹਨੂੰ ਜਾਨਵਰ ਫੁੱਲ ਟਾਈਟ ਹੋ ਗਿਆ ਠੰਡ ਨਾਲ, ਜਿਹੜਾ ਘੁੰਗੜੀ ਮਾਰੀ ਬੈਠਾ ਸੀ। ਹੁਣ ਇਹਨੂੰ ਆਪਾਂ ਤਾੜਨ ਲੱਗੇ ਆ ਬਾਈ। ਆ ਵੀ ਜਾਨਵਰ ਆ ਵੀ ਆਪਣਾ ਇੱਥੇ ਅੰਦਰ ਬਣਾਇਆ ਜੁਗਾੜ, ਡੱਬਾ ਬਣਾਇਆ, ਇਹਦੇ ਵਿੱਚ ਪਰਾਲੀ ਪਾਈ ਵੀ ਆ। ਆਵੇ ਇੱਥੇ ਕੁਛ ਕੁ ਜਾਨਵਰ ਇੱਥੇ ਤਾੜਦੇ ਆ ਆਪਾਂ, ਇਹਦੇ ਵਿੱਚ ਤਾੜਤੀ ਇਹ ਤੇ ਉੱਤੇ ਨੂੰ ਢੱਕ ਦਾਂਗੇ ਵੀ ਕੱਪੜੇ ਨਾਲ ਚੰਗੀ ਤਰ੍ਹਾਂ। ਇਦਾਂ ਦਾ ਜੁਗਾੜ ਬਣਾਉਣਾ ਬਈ ਜਾਨਵਰ ਨੂੰ ਠੰਡ ਤੋਂ ਬਚਾਉਣ ਵਾਸਤੇ। ਆ ਵੀ ਵੇਖ ਲਓ, ਚਾਰ ਚੁਫੇਰੇ ਆਪਾਂ ਪੱਲੀਆਂ ਲਾ ਦਿੱਤੀਆਂ, ਜਾਨਵਰ ਜਮਾਂ ਬੰਦ ਕਰਤੇ ਅੰਦਰ, ਬਾਹਰੋਂ ਲੌਕ ਕਰਤਾ ਬਈ ਆਪਾਂ। ਕਰ ਲਓ ਚੈੱਕ ਬਈ। ਧੰਨਵਾਦ ਬਈ ਤੁਹਾਡੀ ਆਪਣੀ ਵੀਡੀਓ ਵੇਖਣ ਵਾਸਤੇ, ਤੇ ਤੁਹਾਨੂੰ ਵੀ ਹੋਰ ਜਾਣਕਾਰੀ ਆਲੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਇਆ ਕਰਾਂਗੇ ਬਈ ਵੱਧ ਤੋਂ ਵੱਧ, ਤੇ ਤਾਂ ਜੋ ਆਪਣੇ ਜਾਨਵਰ ਦਾ ਕੋਈ ਨੁਕਸਾਨ ਨਾ ਹੋਵੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਬਈ।